ਸਭ ਬੋਲਾਂਗੇ ਆਮੀਨ, ਹਾਲੇਲੂਇਆ,
ਹਾਲੇਲੂਇਆ। ਤੋ ਆਪ ਸਭ ਨੂੰ ਵੱਡੇ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ। ਤੇ ਵੱਡਾ ਦਿਨ ਆਪ ਸਭ ਦੇ ਲਈ ਵੱਡੀ ਬਰਕਤ ਦਾ ਕਾਰਨ ਬਣੇ ਔਰ ਆਪ ਸਭ ਨੂੰ ਆਉਂਦੇ ਨਵੇਂ ਸਾਲ ਦੀਆਂ ਵੀ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ, ਕਿਉਂਕਿ ਬਾਈਬਲ ਇਦਾਂ ਬਿਆਨ ਕਰਦੀ ਆ ਕਿ ਯਹੋਵਾ ਦੀ ਬਰਕਤ ਹੀ ਇਨਸਾਨ ਨੂੰ ਧਨੀ ਬਣਾਉਂਦੀ ਹੈ। ਹਾਲੇਲੂਇਆ। ਉਹਦੀ ਬਰਕਤ ਵਿੱਚ ਕਿੰਨਾ ਚਿਰ ਦਿੰਦਾ ਤੇ ਸੋਗ ਨਹੀਂ ਮਿਲਾਉਂਦਾ। ਅੱਜ ਬਹੁਤ ਸਾਰੇ ਲੋਕਾਂ ਦੇ ਵਿੱਚ ਖੁਸ਼ੀ ਹੁੰਦੀ।
ਸੱਚੇ ਦਾਸ ਦਾਸੀਆਂ ਨਾਲ, ਸੱਚੇ ਵਿਸ਼ਵਾਸੀਆਂ ਨਾਲ ਹੁਣ ਤੋਂ ਲੈ ਕੇ ਪ੍ਰਭੂ ਯਿਸੂ ਮਸੀਹ ਦੀ ਦੂਸਰੀ ਆਮਦ ਤੱਕ ਪ੍ਰਭੂ ਯਿਸੂ ਜੀ ਦੀ ਮਹਿਮਾ ਹਮੇਸ਼ਾ ਤੱਕ ਹੁੰਦੀ ਰਹੇ। ਆਮੀਨ, ਹਾਲੇਲੂਇਆ।
ਪਾਸਟਰ ਲਖਵੀਰ ਜੀ।
ਕਿਸੇ ਚੀਜ਼ ਦੀ ਥੋੜ ਤੇ ਕਮੀ ਆਣ ਨਹੀਂ ਦਿੰਦਾ ਹੈ। ਆਈਏ ਸਭ ਆਪਣੇ ਆਪ ਨੂੰ ਅਧੀਨ ਕਰਾਂਗੇ, ਪ੍ਰਾਰਥਨਾ ਦੇ ਹਾਲਾਤ ਅੰਦਰ।
ਰੱਬ ਦੇ ਦਾਸਾਂ ਤੇ ਆਈ ਸੰਗਤ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਪਰਮੇਸ਼ਰ ਦਾ ਬਚਨ ਦੱਸਦਾ ਪ੍ਰਕਾਸ਼ ਦੀ ਪੋਥੀ ਚੋਂ ਤਿੰਨ ਅਧਿਆਇ ਦੀ ਉੱਨੀ ਦੇ ਵਿੱਚ ਲਿਖਿਆ, ਦੇਖ ਮੈਂ ਤੇਰੇ ਦਰ- ਦਰਵਾਜ਼ੇ ਦੇ ਉੱਤੇ ਖੜਾ ਹਾਂ, ਤੂੰ ਆਪਣੇ ਦਿਲ ਦੇ ਦਰਵਾਜ਼ੇ ਨੂੰ ਖੋਲ, ਮੈਂ ਤੇਰੇ ਅੰਦਰ ਆਵਾਂਗਾ, ਤੇਰੇ ਨਾਲ ਅੰਦਰ ਆਣ ਕੇ ਪ੍ਰਸ਼ਾਦ ਛਕਾਂਗਾ। ਸਰਵ ਸ਼ਕਤੀਮਾਨ ਪਿਤਾ।
ਕਰ ਸਕੀਏ। ਪਿਤਾ ਤੇਰਾ ਧੰਨਵਾਦ। ਔਰ ਪ੍ਰਭੂ ਕੁਝ ਦਿਨ ਦੇ ਬਾਅਦ ਇੱਕ ਨਵਾਂ ਸਾਲ ਆਉਣ ਵਾਲਾ ਆ, ਨਵਾਂ ਦਿਨ, ਨਵਾਂ ਵਰ੍ਹਾ ਸਾਡੀਆਂ ਜ਼ਿੰਦਗੀਆਂ ਚ ਆਉਣ ਵਾਲਾ ਆ। ਪ੍ਰਭੂ ਯਿਸੂ ਮਸੀਹ, ਉਸ ਦਿਨ ਤੋਂ ਪਹਿਲੇ ਜੇ ਕੋਈ ਪਾਪ ਚ ਹੈ, ਕੋਈ ਬੁਰਾਈ ਚ ਹੈ, ਕੋਈ ਨਫ਼ਰਤ ਚ ਹੈ, ਕੋਈ ਪ੍ਰਭੂ ਨਸ਼ੇ ਦਾ ਗੁਲਾਮ ਹੈ, ਦੁਸ਼ਟ ਆਤਮਾ ਦਾ ਗੁਲਾਮ ਹੈ, ਐ ਯਿਸੂ ਮਸੀਹ ਦੇ ਨਾਮ ਵਿੱਚ ਨਵਾਂ ਸਾਲ ਚੜ੍ਹਨ ਤੋਂ ਪਹਿਲਾਂ ਆਜ਼ਾਦ ਹੋ ਜਾਏ ਔਰ ਤੇਰੀ ਮਹਿਮਾ ਪ੍ਰਗਟ ਹੋਵੇ ਔਰ ਸਾਰੇ ਸਮੇਂ ਤੁਹਾਡੇ ਹੱਥ ਦਿੰਦੇ ਹਾਂ।
ਦੇਖੋ, ਜਨਮ ਦਿਨ ਤਾਂ ਬੜੀ ਦੁਨੀਆ 'ਚ ਮਨਾਏ ਜਾਂਦੇ ਆ, ਪਰ ਯਿਸੂ ਦਾ ਜਨਮ ਦਿਨ ਜਿਹੜਾ ਆ ਉਹ ਦੁਨੀਆ ਦੇ ਵਿੱਚ ਵੱਖਰਾ ਆ ਔਰ ਪੂਰਾ ਵਿਸ਼ਵ ਇਹਨੂੰ ਮਨਾਉਂਦਾ ਹੈ। ਇਹ ਸਿਰਫ ਕੇਕ ਕੱਟਣਾ ਜਾਂ ਇੰਜੋਇਮੈਂਟ ਨਹੀਂ ਹੈ। ਯਿਸੂ ਦਾ ਜਨਮ ਦਾ ਮਤਲਬ ਹੈ ਕਿ ਇਨਸਾਨ ਦੇ ਲਈ ਪਾਪਾਂ ਦੀ ਮਾਫੀ ਇਸ ਸੰਸਾਰ 'ਚ ਆਈ ਹੈ ਔਰ ਅੱਜ ਯਿਸੂ ਨੂੰ ਜੋ ਗ੍ਰਹਿਣ ਕਰਦਾ ਹੈ ਉਹ ਪਾਪਾਂ ਦੀ ਮਾਫੀ ਪਾਉਂਦਾ ਹੈ, ਛੁਟਕਾਰਾ ਪਾਉਂਦਾ ਹੈ।
ਇਹੀ ਮੈਸੇਜ ਦੇਣਾ ਚਾਹੁੰਦੇ ਆ ਕਿ ਯਿਸੂ ਦੇ ਕੋਲ ਆਓ, ਯਿਸੂ ਨੂੰ ਜਾਣੋ, ਯਿਸੂ ਨਾਲ ਸੰਗਤ ਕਰੋ, ਫਿਰ ਯਿਸੂ ਦੇ ਬਾਰੇ ਤੁਹਾਨੂੰ ਪਤਾ ਲੱਗ ਜਾਣਾ ਕਿ ਯਿਸੂ ਕੌਣ।
ਸਰ, ਨਵੇਂ ਸਾਲ ਬਾਰੇ ਕੀ ਕਹਿਣਾ ਚਾਹੁੰਦੇ ਲੋਕਾਂ ਨੂੰ, ਸੰਦੇਸ਼ ਕੀ ਕਹਿਣਾ,
ਨਵਾਂ ਸਾਲ ਸਾਡੀ ਜ਼ਿੰਦਗੀ 'ਚ ਕਈ ਆਏ, ਕਈ ਆ ਕੇ ਨਵੇਂ ਆ ਕੇ ਪੁਰਾਣੇ ਹੋ ਗਏ ਆ, ਪਰ ਯਿਸੂ ਮਸੀਹ ਦਾ ਨਾਮ ਜਿਹੜਾ ਉਹ ਕਦੀ ਪੁਰਾਣਾ ਨਹੀਂ ਹੁੰਦਾ। ਯਿਸੂ ਕੱਲ੍ਹ ਵੀ ਲੋਕਾਂ ਦੀ ਜ਼ਿੰਦਗੀ ਬਦਲਦਾ ਸੀ, ਉਹ ਅੱਜ ਵੀ ਜ਼ਿੰਦਗੀ ਬਦਲਦਾ, ਉਹ ਬਦਲਦਾ ਰਹੇਗਾ। ਯਿਸੂ ਮਸੀਹ ਦੇ ਵਿੱਚ ਸਦਾ ਦਾ ਜੀਵਨ ਹੈ, ਯਿਸੂ ਸਵਰਗ ਦਾ ਰਾਹ ਹੈ।
ਸੰਦੇਸ਼ ਕੀ ਦੇਣਾ ਚਾਹੁੰਦੇ?
ਸਾਰਿਆਂ ਨੂੰ ਯਿਸੂ ਮਸੀਹ ਦੇ ਸਾਮਰਥੀ ਨਾਮ ਵਿੱਚ ਜੈ ਮਸੀਹ ਦੀ। ਅੱਜ ਪੱਚੀ ਦਸੰਬਰ ਦੋ ਹਜ਼ਾਰ ਤੇਈ ਆ ਔਰ ਕ੍ਰਿਸਮਸ ਦਾ ਦਿਹਾੜਾ ਮਸੀਹ ਲੋਕਾਂ ਨੇ ਬੜੇ ਧੂਮ-ਧਾਮ ਨਾਲ ਮਨਾਇਆ।
ਪਾਸਟਰ ਲਖਵੀਰ ਜੀ, ਆਪ ਭਜਨ ਲਾ ਦਿਓ ਜਿੱਦਾਂ ਲਾਉਣਾ ਹੈਗਾ।
ਹੋਲੀ ਕ੍ਰੋਸ ਵਰਲਡ ਆਫ ਗੋਡ ਮਿਨਿਸਟਰੀ ਦੇ ਵਿੱਚ ਵੀ ਤੁਹਾਡੀ ਵੱਡੀ ਕਿਰਪਾ ਹੋਈ ਹੈ।
ਹਾਂ।
ਪ੍ਰਭੂ ਦੀ ਦਇਆ ਦੇ ਨਾਲ ਇੱਥੇ ਸਾਰੇ ਕੰਮ ਹੋਏ ਨੇ। ਧੰਨਵਾਦ ਕਰਦੇ ਪਰਮੇਸ਼ਰ ਦਾ। ਉਹ ਦੋ ਹਜ਼ਾਰ ਚੌਵੀ ਆਉਣ ਵਾਲਾ ਆ ਔਰ ਮੇਰੀ ਬੇਨਤੀ ਹੈ ਪਰਮੇਸ਼ਰ ਦੇ ਅੱਗੇ ਕਿ ਦੋ ਹਜ਼ਾਰ ਚੌਵੀ ਉਹਨਾਂ ਸਭ ਲੋਕਾਂ ਦੇ ਲਈ ਜਿਹੜੇ ਨਸ਼ੇ ਦੇ ਗੁਲਾਮ ਹੈ, ਪਾਪ ਦੇ ਗੁਲਾਮ ਹੈ, ਉਹਨਾਂ ਲਈ ਪ੍ਰਭੂ ਯੀਸ਼ੂ ਮਸੀਹ ਵੱਡੀ ਆਸ਼ੀਸ਼ ਔਰ ਬਰਕਤ ਦਾ ਦਿਨ ਲੈ ਕੇ ਆਵੇ। ਆਪ ਸਭ ਨੂੰ ਕ੍ਰਿਸਮਸ ਦੀਆਂ ਔਰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਜੈ।